ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ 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 ਹਾਏ।
ਨਾ ਕਿਸੇ ਨੇ ਜਾਤ ਪੁੱਛੀ, ਨਾ ਸਟੇਟ ਪੁੱਛੀ, ਸਿਰਫ ਇੱਕੋ ਹੀ ਚੀਜ਼ ਪੁੱਛੀ, ਤੁਹਾਡਾ ਧਰਮ ਕੀ ਹੈ? ਔਰ ਮੈਂ ਸਮਝਦਾ ਵੀ ਜਿੰਨੇ ਪੁੱਛਣ ਵਾਲਾ ਸੀ ਉਹਨਾਂ ਦਾ ਕੋਈ ਧਰਮ ਨਹੀਂ ਸੀ ਹੈਗਾ।
ਮੁਰਦਾਬਾਦ, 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 ਮੁਰਦਾਬਾਦ।
ਔਰ ਅੱਜ ਜਿਹੜਾ ਹੀ ਉਹ ਹੱਤਿਆ ਹੋਈ ਹੈ, ਪੂਰੀ ਦੁਨੀਆ ਦੇ ਵਿੱਚ ਇਦਾਂ ਦਾ ਕਦੀ ਵੀ ਇਹ ਨਰਸੰਹਾਰ ਨਹੀਂ ਹੋਇਆ। ਅੱਜ ਜੰਮੂ ਕਸ਼ਮੀਰ ਦੇ ਕੋਨੇ-ਕੋਨੇ 'ਚ ਇੱਕ ਹੀ ਨਾਰਾ ਲੱਗ ਰਿਹਾ ਵੀ ਇਹ ਕਸ਼ਮੀਰੀਆਂ ਦਾ ਕੰਮ ਨਹੀਂ ਹੋ ਸਕਦਾ, ਇਹ ਕਸ਼ਮੀਰੀਆਂ ਦਾ ਕੰਮ ਨਹੀਂ ਹੋ ਸਕਦਾ।
ਪ੍ਰਧਾਨ ਮੰਤਰੀ ਦਾ ਬਿਆਨ ਵੀ ਇੱਕ ਆਇਆ ਸਾਹਮਣੇ ਕਿ ਇਹਨਾਂ ਨੂੰ ਸਜ਼ਾ ਇਹੋ ਜਿਹੀ ਮਿਲੇਗੀ ਕਦੀ ਸੋਚਿਆ ਵੀ ਨਹੀਂ ਹੋਏਗਾ।
ਔਰ ਅਸੀਂ ਚਾਹੁੰਦੇ ਬਦਲਾ ਜ਼ਰੂਰ ਲੈਣਾ ਚਾਹੀਦਾ, ਉਹਨਾਂ ਲੋਕਾਂ ਨੂੰ ਵੀ ਚੌਂਕ 'ਚ ਖਿਲਾਰ ਕੇ ਗੋਲੀ ਨਾਲ ਇਦਾਂ ਹੀ ਮਾਰਨਾ ਚਾਹੀਦਾ ਜਿੰਨਾ ਸਾਡੇ ਲੋਕਾਂ ਨੂੰ ਮਾਰਿਆ।
ਅਸੀਂ ਸਾਰੀ ਕਾਂਗਰਸ ਪਾਰਟੀ ਜਿਹੜੀ ਆ ਸੈਂਟਰ ਸਰਕਾਰ ਦੇ ਨਾਲ ਆ, ਜੋ ਵੀ ਉਹ ਦੋਸ਼ੀਆਂ ਨੂੰ ਸਜ਼ਾ ਜਿਹੜੀ ਆ ਉਹ ਦੇਣਗੇ। ਕਾਂਗਰਸ ਪਾਰਟੀ ਪੂਰੀ ਦੇਸ਼ ਦੇ ਨਾਲ ਉਹ ਨਾਲ ਖੜੀ ਹੈ।
ਸਿੱਖ ਭਾਈਚਾਰੇ ਦੀ ਮੈਂ ਤਾਰੀਫ ਕਰਾਂਗਾ, ਜਿਹੜੇ ਗੁਰਦੁਆਰਿਆਂ ਦੇ ਵਿੱਚ ਉੱਥੇ ਲੋਕ ਫਸੇ ਆ, ਉਹਨਾਂ ਨੂੰ ਇੱਥੋਂ ਤੱਕ ਕਿਹਾ ਗਿਆ ਰੋਟੀ, ਪਾਣੀ, ਪੈਸੇ, ਤੇ ਜੇ ਤੁਸੀਂ ਕਿਤੇ ਜਾਣਾ ਵੀ ਹੈ ਤਾਂ ਵੀ ਅਸੀਂ ਤੁਹਾਡੀ ਮਦਦ ਕਰਾਂਗੇ। ਮੈਂ ਸਲੂਟ ਕਰਨਾ ਉਸ ਬੰਦਿਆਂ ਨੂੰ ਜਿਨ੍ਹਾਂ ਨੇ ਉੱਥੇ ਉਹਨਾਂ ਦਾ ਧਿਆਨ ਰੱਖਿਆ।
ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਏ ਆਤੰਕੀ ਹਮਲੇ ਦੇ ਦੌਰਾਨ ਛੱਬੀ ਦੇ ਕਰੀਬ ਨਿਹੱਥੇ ਜਿਹੜੇ ਭਾਰਤੀ ਨੇ ਜਿਨ੍ਹਾਂ ਦੀ ਜਾਨ ਜਾ ਚੁੱਕੀ ਸੀ, ਉਸ ਦੇ ਸਬੰਧ ਵਿੱਚ ਹਰ ਇੱਕ ਭਾਰਤੀ ਦੀ ਅੱਖ ਜਿਹੜੀ ਸੀ ਨਮ ਹੋਈ ਸੀ, ਜਿਸ ਦੇ ਚਲਦਿਆਂ ਅੱਜ ਗੁਰਦਾਸਪੁਰ ਦੇ ਬਟਾਲਾ ਦੇ ਗਾਂਧੀ ਚੌਂਕ ਵਿੱਚ ਸਮੂਹ ਕਾਂਗਰਸ ਪਾਰਟੀ ਵੱਲੋਂ ਇੱਕ ਸ਼ਰਧਾਂਜਲੀ ਸਮਾਰੋਹ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਮੋਮਬੱਤੀਆਂ, ਕੈਂਡਲ ਮਾਰਚ ਇਹਨਾਂ ਵੱਲੋਂ ਕੱਢਿਆ ਗਿਆ ਅਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇਬਾਜ਼ੀ ਵੀ ਕੀਤੀ ਗਈ। ਤਸਵੀਰ ਹੈ ਬਟਾਲਾ ਦੇ ਗਾਂਧੀ ਚੌਂਕ ਦੀ। ਸਮੂਹ ਕਾਂਗਰਸ ਪਾਰਟੀ ਵੱਲੋਂ ਅੱਜ ਸ਼ਰਧਾਂਜਲੀ ਉਹਨਾਂ ਲੋਕਾਂ ਨੂੰ ਦਿੱਤੀ ਗਈ, ਉਹਨਾਂ ਭਾਰਤੀਆਂ ਨੂੰ ਦਿੱਤੀ ਗਈ ਜਿਹੜੇ ਉਸ ਆਤੰਕਵਾਦੀ ਹਮਲੇ ਦੇ ਸ਼ਿਕਾਰ ਹੋਏ ਸਨ। ਗੱਲਬਾਤ ਕਰ ਲਾਂਗੇ, ਕਾਂਗਰਸ ਦੇ ਸਮੂਹ ਲੀਡਰ ਸਾਡੇ ਨਾਲ ਨੇ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ, ਆਤੰਕੀ ਹਮਲਾ, ਉਸ ਤੋਂ ਬਾਅਦ ਛੱਬੀ ਨਿਹੱਥੇ ਲੋਕ ਜਿਹੜੇ ਭਾਰਤੀ ਮਾਰੇ ਜਾਂਦੇ?
ਵੇਖੋ ਜੀ, ਗੱਲ ਆ ਵੀ ਬਹੁਤ ਹੀ ਮਾੜੀ ਗੱਲ ਹੋਈ ਹੈ। ਨਾ ਕਿਸੇ ਨੇ ਜਾਤ ਪੁੱਛੀ, ਨਾ ਸਟੇਟ ਪੁੱਛੀ, ਸਿਰਫ ਇੱਕੋ ਹੀ ਚੀਜ਼ ਪੁੱਛੀ, ਤੁਹਾਡਾ ਧਰਮ ਕੀ ਹੈ? ਔਰ ਮੈਂ ਸਮਝਦਾ ਵੀ ਜਿੰਨੇ ਪੁੱਛਣ ਵਾਲਾ ਸੀ ਉਹਨਾਂ ਦਾ ਕੋਈ ਧਰਮ ਨਹੀਂ ਸੀ ਹੈਗਾ। ਔਰ ਅੱਜ ਜਿਹੜਾ ਹੀ ਉਹ ਹੱਤਿਆ ਹੋਈ ਹੈ, ਪੂਰੀ ਦੁਨੀਆ ਦੇ ਵਿੱਚ ਇਦਾਂ ਦਾ ਕਦੀ ਵੀ ਇਹ ਨਰਸੰਹਾਰ ਨਹੀਂ ਹੋਇਆ। ਔਰ ਜਿਉਂ-ਜਿਉਂ ਤੁਸੀਂ ਆਪ ਸਭ ਵੇਖਦੇ ਹੋ ਵੀ ਇੰਨਾ ਕੁ ਜੰਮੂ ਕਸ਼ਮੀਰ ਮਾਹੌਲ ਖਰਾਬ ਰਿਹਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਕਦੀ ਵੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਵੀ ਸ਼ਰਨਾਰਥੀ ਸੈਰ ਸਪਾਟੇ ਤੇ ਗਏ ਨੇ, ਕਦੀ ਕਿਸੇ ਦੇ ਉੱਪਰ ਕੋਈ ਹਮਲਾ ਨਹੀਂ ਹੋਇਆ, ਲੇਕਿਨ ਇਹ ਪਹਿਲੀ ਵਾਰੀ ਹੋਇਆ। ਉਹ ਲੋਕ ਪਾਕਿਸਤਾਨ ਨਾਲ ਰਿਲੇਟਡ ਗਿਣੇ ਗਏ ਨੇ। ਅੱਜ ਜੰਮੂ ਕਸ਼ਮੀਰ ਦੇ ਕੋਨੇ-ਕੋਨੇ 'ਚ ਇੱਕ ਹੀ ਨਾਰਾ ਲੱਗ ਰਿਹਾ ਵੀ ਇਹ ਕਸ਼ਮੀਰੀਆਂ ਦਾ ਕੰਮ ਨਹੀਂ ਹੋ ਸਕਦਾ, ਇਹ ਕਸ਼ਮੀਰੀਆਂ ਦਾ ਕੰਮ ਨਹੀਂ ਹੋ ਸਕਦਾ। ਔਰ ਅਸੀਂ ਇਹ ਗੱਲ ਨਾਲ ਸਹਿਮਤ ਹਾਂ ਵੀ ਇਹ ਹਿੰਦੁਸਤਾਨ ਦੇ ਦੇਸ਼ ਦੇ ਵਿੱਚ ਇੱਦਾਂ ਦਾ ਕੰਮ ਕੋਈ ਵੀ ਹੋਰ ਬੰਦਾ ਨਹੀਂ ਕਰ ਸਕਦਾ। ਇਹ ਪਾਕਿਸਤਾਨ ਤੋਂ ਰਿਲੇਟਡ ਆਦਮੀ ਆਏ ਨੇ ਔਰ ਮੈਂ ਸਮਝਦਾ ਵੀ ਉਹਨਾਂ ਦੀ ਕੋਈ ਜਾਤ ਨਹੀਂ ਸੀ, ਉਹਨਾਂ ਦੀ ਕੋਈ ਧਰਮ ਨਹੀਂ ਸੀਗਾ। ਔਰ ਮੈਂ ਬਹੁਤ ਹੀ ਦੁੱਖ ਦੀ ਗੱਲ ਹੈ, ਅੱਜ ਬਟਾਲਾ ਵਾਸੀ ਅਸੀਂ ਸਾਰੇ ਕਾਂਗਰਸ ਪਾਰਟੀ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੇ ਹੋਏ ਆ।
ਇੱਕ ਪਾਸੇ ਭਾਰਤੀ ਸ਼ਰਧਾਂਜਲੀ ਦੇ ਰਹੇ ਨੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਜਾਨ ਜਾ ਚੁੱਕੀ ਹੈ, ਦੂਸਰੇ ਪਾਸੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਵਾਹਗਾ ਬਾਰਡਰ ਦੇ ਉੱਤੇ ਉਸੇ ਤਰੀਕੇ ਨਾਲ ਲੋਕ ਨੱਚ ਰਹੇ ਨੇ ਦੇਸ਼ ਭਗਤੀ ਦੇ ਗਾਣਿਆਂ ਦੇ ਉੱਤੇ।
ਵੇਖੋ, ਇਹ ਤੇ ਮੈਂ ਸਮਝਦਾ ਵੀ ਸਾਨੂੰ ਲੋਕਾਂ ਨੂੰ ਥੋੜ੍ਹੀ ਧਿਆਨ ਦੇਣ ਦੀ ਲੋੜ ਸੀਗੀ। ਜਦੋਂ ਇੱਕ ਗੌਰਮੈਂਟ ਆਫ ਇੰਡੀਆ ਵੱਲੋਂ ਐਲਾਨ ਕਰ ਦਿੱਤਾ ਗਿਆ ਵੀ ਅਸੀਂ ਪਾਣੀ ਦੇ ਮਸਲਾ ਨੂੰ ਕਹਿੰਦਾ ਰੱਦ ਕਰ ਦਿੱਤਾ, ਅਸੀਂ ਵਾਹਗਾ ਬਾਰਡਰ ਬੰਦ ਕਰ ਦਿੱਤਾ, ਅਸੀਂ ਹੋਰ ਵੀ ਜੋ ਫੈਸਿਲਿਟੀਆਂ ਪਾਕਿਸਤਾਨ ਦੇ ਸਾਰੇ ਹਾਈ ਕਮਿਸ਼ਨ ਸੀ ਉਹਨਾਂ ਨੂੰ ਵਾਪਸ ਭੇਜਣ ਵਾਸਤੇ ਗੱਲ ਕਰ ਦਿੱਤੀ ਗਈ, ਸਾਨੂੰ ਵੀ ਉਸ ਚੀਜ਼ ਦੇ ਉੱਤੇ ਧਿਆਨ ਰੱਖਣ ਦੀ ਲੋੜ ਹੈਗੀ ਆ। ਸੋ ਮੈਂ ਸਮਝਦਾ ਵੀ ਜੋ ਇਹ ਡਿਸੀਜਨ ਗੌਰਮੈਂਟ ਆਫ ਇੰਡੀਆ ਲੈ ਰਹੀ ਆ, ਕਾਂਗਰਸ ਪਾਰਟੀ ਵੱਲੋਂ ਅੱਜ ਰਾਹੁਲ ਗਾਂਧੀ ਨੇ ਸੀ ਡਬਲਯੂ ਸੀ ਦੀ ਮੀਟਿੰਗ ਸੱਦੀ ਗਈ, ਉਹਨਾਂ ਪੂਰਾ ਸਪੋਰਟ ਕੀਤੀ ਆ ਵੀ ਜੋ ਵੀ ਡਿਸੀਜਨ ਇੰਡੀਆ ਦਾ ਹੋਏਗਾ, ਭਾਰਤ ਦਾ ਹੋਏਗਾ, ਕਾਂਗਰਸ ਪਾਰਟੀ ਔਰ ਅਸੀਂ ਸਾਰੇ ਜਣੇ ਪੂਰੀ ਠੋਕ ਵਜਾ ਕੇ ਸਪੋਰਟ ਕਰਾਂਗੇ।
ਸਮਝਦੇ ਹਿੰਦੂ ਇਕੱਠੇ ਨੇ ਅੱਜ?
ਬਿਲਕੁਲ, ਕਿਉਂ ਨਹੀਂ? ਸਾਡਾ ਨਾ ਕਿ ਹਿੰਦੂ ਚ ਵਾਦ ਸੀ, ਨਾ ਸਿੱਖ ਚ, ਨਾ ਈਸਾਈ ਚ, ਨਾ ਕਿ ਮੁਸਲਮਾਨ ਚ, ਅਸੀਂ ਸਾਰੇ ਹਿੰਦੂ ਹਾਂ, ਸਾਰੇ ਭਾਰਤੀ ਹਾਂ। ਸਾਡੇ ਕਿਸੇ ਕਿਸਮ ਦਾ ਕੋਈ ਵਿਵਾਦ ਨਹੀਂ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਇਹ ਬਾਹਰੋਂ ਸ਼ਕਤੀਆਂ ਆਈਆਂ ਨੇ ਜਿਨ੍ਹਾਂ ਨੇ ਆ ਕੇ ਸਾਡੇ ਹਿੰਦੁਸਤਾਨ ਦੇ ਵਿੱਚ ਥੋੜ੍ਹਾ ਨੁਕਸਾਨ ਪੈਦਾ ਕੀਤਾ।
ਪ੍ਰਧਾਨ ਮੰਤਰੀ ਦਾ ਬਿਆਨ ਵੀ ਇੱਕ ਆਇਆ ਸਾਹਮਣੇ ਕਿ ਇਹਨਾਂ ਨੂੰ ਸਜ਼ਾ ਇਹੋ ਜਿਹੀ ਮਿਲੇਗੀ ਕਦੀ ਸੋਚਿਆ ਵੀ ਨਹੀਂ ਹੋਏਗਾ।
ਮੈਂ ਸਮਝਦਾ ਪ੍ਰਧਾਨ ਮੰਤਰੀ, ਅਸੀਂ ਇਹ ਕਟਾਸ਼ਤ ਨਹੀਂ ਮੈਂ ਕਰਨਾ ਚਾਹੁੰਦਾ, ਲੇਕਿਨ ਇੱਕ ਹਫ਼ਤਾ ਪਹਿਲਾਂ ਜਦੋਂ ਆਈਬੀ ਦੀ ਇਹ ਰਿਪੋਰਟ ਸੀਗੀ, ਉਦੋਂ ਸਟੇਟ ਗੌਰਮੈਂਟ ਨੂੰ ਵੀ ਪਤਾ ਸੀ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਪਤਾ ਸੀ, ਉਦੋਂ ਕੀ ਹੋ ਗਿਆ ਸੀ? ਠੀਕ ਹੈ, ਅਸੀਂ ਇਹ ਤੁਹਾਡੀ ਗੱਲ ਨਾਲ ਸਹਿਮਤ ਆ ਵੀ ਉਹਨਾਂ ਦੇ ਸਖਤ ਕਹਿੰਦਾ ਐਕਸ਼ਨ ਹੋਣਾ ਚਾਹੀਦਾ ਔਰ ਅਸੀਂ ਜੀ ਆਇਆਂ ਨੂੰ ਕਰਾਂਗੇ ਔਰ ਅਸੀਂ ਚਾਹੁੰਦੇ ਹਾਂ ਬਦਲਾ ਜ਼ਰੂਰ ਲੈਣਾ ਚਾਹੀਦਾ। ਉਹਨਾਂ ਲੋਕਾਂ ਨੂੰ ਵੀ ਚੌਂਕ 'ਚ ਖਿਲਾਰ ਕੇ ਗੋਲੀ ਨਾਲ ਇੱਦਾਂ ਹੀ ਮਾਰਨਾ ਚਾਹੀਦਾ ਜਿੰਨਾ ਸਾਡੇ ਲੋਕਾਂ ਨੂੰ ਮਾਰਿਆ।
ਬਿਲਕੁਲ ਨਿਹੱਥੇ ਲੋਕ ਸੀ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜਿਸ ਤਰੀਕੇ ਨਾਲ ਸੈਂਟਰ ਸਰਕਾਰ ਨੇ ਅੱਜ ਸਖਤੀ ਨਾਲ ਫੈਸਲੇ ਸੁਣਾਏ ਨੇ ਕਿ ਵਾਹਗਾ ਬਾਰਡਰ ਤੋਂ ਬਿਲਕੁਲ ਅਠਤਾਲੀ ਘੰਟੇ ਦੇ ਵਿੱਚ ਆਉਣਾ ਜਾਣਾ ਬੰਦ ਕੀਤਾ, ਜਿਹੜੇ ਪਾਕਿਸਤਾਨੀ ਨੇ ਉਹ ਪਾਕਿਸਤਾਨ ਵਾਪਸ ਚੱਲ ਜਾਣ, ਜਿਹੜੇ ਭਾਰਤੀ ਨੇ ਉਹ ਵਾਪਸ ਭਾਰਤ ਆ ਜਾਣ?
ਬਿਲਕੁਲ ਜੀ, ਬਹੁਤ ਚੰਗੀ ਗੱਲ ਆ ਜਿਹੜਾ ਸਾਡੀ ਗਵਰਨਮੈਂਟ, ਇੰਡੀਅਨ ਗਵਰਨਮੈਂਟ ਨੇ ਡਿਸੀਜਨ ਲਿਆ। ਇਦਾਂ ਹੀ ਹੋਣਾ ਚਾਹੀਦਾ ਕਿ ਜਦੋਂ ਇੱਕ ਬੰਦੇ ਜਿਹੜੇ ਉੱਥੇ ਘੁੰਮਣ ਗਏ ਆ, ਟੂਰਿਸਟ ਜਿਹੜੇ ਗਏ ਆ, ਉਹਨਾਂ ਨੂੰ ਉਹਨਾਂ ਦਾ ਮਜ਼ਹਬ ਪੁੱਛ ਕੇ ਉਹਨਾਂ ਨੂੰ ਮਾਰਿਆ ਜਾ ਰਿਹਾ, ਉਹ ਬਹੁਤ ਮਾੜੀ ਗੱਲ ਹੈ, ਬਹੁਤ ਨਿੰਦਣਯੋਗ ਹੈ। ਅਸੀਂ ਆਪਣੀ ਕਾਂਗਰਸ ਪਾਰਟੀ ਵੱਲੋਂ ਉਹਦੀ ਪੁਰਜੋਰ ਨਿੰਦਾ ਕਰਦੇ ਹਾਂ। ਤੇ ਇੱਕ ਚੀਜ਼ਾਂ ਦੋ ਹੋਰ ਹੈ, ਮੈਂ ਇਸ ਚੀਜ਼ ਦੇ ਵਿੱਚ ਸਿੱਖ ਭਾਈਚਾਰੇ ਦੀ ਮੈਂ ਤਾਰੀਫ ਕਰਾਂਗਾ, ਜਿਹੜੇ ਗੁਰਦੁਆਰਿਆਂ ਦੇ ਵਿੱਚ ਉੱਥੇ ਲੋਕ ਫਸੇ ਆ, ਉਹਨਾਂ ਨੂੰ ਇੱਥੋਂ ਤੱਕ ਕਿਹਾ ਗਿਆ ਰੋਟੀ, ਪਾਣੀ, ਪੈਸੇ, ਤੇ ਜੇ ਤੁਸੀਂ ਕਿਤੇ ਜਾਣਾ ਵੀ ਹੈ ਤਾਂ ਵੀ ਅਸੀਂ ਤੁਹਾਡੀ ਮਦਦ ਕਰਾਂਗੇ। ਮੈਂ ਸਲੂਟ ਕਰਨਾ ਉਸ ਬੰਦਿਆਂ ਨੂੰ ਜਿਨ੍ਹਾਂ ਨੇ ਉੱਥੇ ਉਹਨਾਂ ਦਾ ਧਿਆਨ ਰੱਖਿਆ। ਤੇ ਮੋਦੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਟਿਕਟ ਤੁਸੀਂ ਦਸ ਹਜ਼ਾਰ ਰੁਪਏ ਦੀ ਸੀ ਇੰਡੀਅਨ ਏਅਰ ਇੰਡੀਆ ਦੀ, ਉਹ ਹੁਣ ਪੈਂਹਠ ਸੱਤਰ ਹਜ਼ਾਰ ਰੁਪਏ ਦੀ ਆ ਰਹੀ ਹੈ। ਸਾਨੂੰ ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਉੱਥੋਂ ਵਾਪਸ ਆਉਣਾ ਚਾਹੁੰਦੇ, ਸੱਤਰ ਸੱਤਰ ਹਜ਼ਾਰ ਰੁਪਏ ਦੀ ਟਿਕਟ ਮਿਲ ਰਹੀ ਹੈ। ਇਹ ਬਹੁਤ ਮਾੜੀ ਗੱਲ ਹੈ। ਤੇ ਇਸ ਕੰਮ 'ਚ ਇਕੱਲਾ ਹਿੰਦੂ ਹੀ ਨਹੀਂ, ਸਾਰੇ ਧਰਮ ਇੱਕ ਹੈ, ਸਾਰੇ ਹਿੰਦੁਸਤਾਨੀ ਹੈ, ਸਾਰੇ ਇੰਡੀਅਨ, ਸਾਰੇ ਇਕੱਠੇ ਨੇ।
ਬਿਲਕੁਲ, ਦੂਸਰੇ ਪਾਸੇ ਪਾਕਿਸਤਾਨ ਤੋਂ ਵੀਡੀਓ ਆ ਰਹੀਆਂ ਨੇ, ਜੰਮੂ ਕਸ਼ਮੀਰ ਤੋਂ ਵੀਡੀਓ ਆ ਰਹੀਆਂ ਨੇ ਕਿ ਅਸੀਂ ਵੀ ਵਿਰੋਧ ਕਰਦੇ ਹਾਂ, ਇਸ ਮੁਸਲਮਾਨ ਕਮਿਊਨਿਟੀ ਦੇ ਲੋਕ ਹੀ ਵਿਰੋਧ ਕਰ ਰਹੇ ਨੇ ਉਹਨਾਂ ਟੈਰਰਿਸਟ ਦਾ।
ਬਿਲਕੁਲ ਜੀ, ਇਨਸਾਨ ਮਾੜਾ ਹੁੰਦਾ, ਧਰਮ ਕਦੀ ਕੋਈ ਮਾੜਾ ਨਹੀਂ ਹੁੰਦਾ ਜੀ। ਇਨਸਾਨ ਮਾੜਾ ਹੁੰਦਾ, ਉਹ ਇੱਕ ਮਾੜੇ ਇਨਸਾਨ ਸੀ। ਮੈਂ ਰਿਕੁਐਸਟ ਕਰਾਂਗਾ ਮੋਦੀ ਸਾਹਿਬ ਨੂੰ ਕਿ ਉਹਨਾਂ ਨੂੰ ਉਹ ਤੋਂ ਵੀ ਮਾੜੀ ਸਜ਼ਾ ਮਿਲੀ ਜਾਏ, ਉਹਨਾਂ ਨੂੰ ਉਹ ਤੋਂ ਮਾੜਾ ਹਾਲਾਤ ਉਹਨਾਂ ਦੇ ਕੀਤੇ ਜਾਣ, ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਜੇ ਇਹੋ ਜਿਹਾ ਕੰਮ ਕਰਾਂਗੇ ਤਾਂ ਸਜ਼ਾ ਕੀ ਮਿਲਣੀ ਹੈ।
ਬਿਲਕੁਲ। ਮੇਅਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ? ਘਟਨਾ ਬਹੁਤ ਨਿੰਦਣਯੋਗ ਆ, ਹਰ ਇੱਕ ਨੇ ਸੋਸ਼ਲ ਮੀਡੀਆ ਜ਼ਰੀਏ ਆਪਣਾ ਦੁੱਖ ਜਿਹੜਾ ਪ੍ਰਗਟਾਇਆ।
ਐਦੂੰ ਮਾੜੀ ਘਟਨਾ ਕੋਈ ਹੋ ਹੀ ਨਹੀਂ ਸਕਦੀ। ਅਸੀਂ ਅੱਜ ਬਟਾਲਾ ਕਾਂਗਰਸ ਨੇ ਇੱਥੇ ਗਾਂਧੀ ਚੌਂਕ ਦੇ ਵਿੱਚ ਮੋਮਬੱਤੀਆਂ ਜਗਾ ਕੇ ਉਹ ਵਿਛੜੀਆਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਮੈਂ ਸੈਂਟਰ ਸਰਕਾਰ ਨੂੰ ਤੇ ਉੱਥੋਂ ਦੀ ਕਸ਼ਮੀਰ ਦੀ ਜਿਹੜੀ ਸਰਕਾਰ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਅੱਤਵਾਦੀ ਨੇ, ਇਹਨਾਂ ਨੂੰ ਬਹੁਤ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ, ਤਾਂ ਕਿ ਇੱਦਾਂ ਦਾ ਅਗਾਂਹ ਕੋਈ ਕਰਨ ਦੀ ਹਿੰਮਤ ਨਾ ਰੱਖੇ। ਕੋਈ ਇਹੋ ਜਿਹੇ ਕਾਨੂੰਨ ਬਣਾਉਣ ਜਿਹਦੇ ਨਾਲ ਇਹਨਾਂ ਨੂੰ ਪਤਾ ਲੱਗ ਜਾਏ ਕਿ ਮਿਸਾਲੀ ਸਜ਼ਾਵਾਂ ਮਿਲਣ, ਤਾਂ ਕਿ ਇਹੋ ਜਿਹੇ ਕੰਮ ਅਗਾਂਹ ਨਾ ਹੋਣ।
ਭਾਈ ਸਾਹਿਬ, ਤੁਸੀਂ ਇੱਧਰ ਆਏ ਹੋ, ਤੁਸੀਂ ਵੀ ਇੱਕ ਕਾਨੂੰਨ ਦੇ ਨਾਲ ਹੀ ਸੰਬੰਧ ਰੱਖਦੇ ਐਡਵੋਕੇਟ ਹੋ, ਤੁਸੀਂ ਕੀ ਸਮਝਦੇ ਹੋ ਕਿ ਕਿਸ ਤਰੀਕੇ ਦੀ ਇਹੋ ਜਿਹੇ ਦਰਿੰਦਿਆਂ ਨੂੰ ਸਜ਼ਾ ਮਿਲਣੀ ਚਾਹੀਦੀ?
ਦੇਖੋ ਜੀ, ਜਿਹੜੇ ਇਹਨਾਂ ਨੇ ਜਿਹੜਾ ਕਾਰਾ ਕੀਤਾ ਹੈ, ਜਿਹੜੀ ਇਹਨਾਂ ਨੇ ਨਿਰਮਮ ਹੱਤਿਆ ਕੀਤੀ ਆ ਵਾ, ਇਹ ਫਾਂਸੀ ਤੋਂ ਘੱਟ ਤੇ ਇਹਨਾਂ ਨੂੰ ਸਜ਼ਾ ਹੋਣੀ ਨਹੀਂ ਚਾਹੀਦੀ। ਲੇਕਿਨ ਮੈਂ ਤੇ ਇਹੋ ਹੀ ਕਹਿੰਦਾ ਵਾਂ ਕਿ ਜਿਵੇਂ ਕਿ ਜੋ ਇਹਨਾਂ ਦੀ ਸਿਚੁਏਸ਼ਨ, ਜੋ ਇਹਨਾਂ ਨੇ ਪੋਜੀਸ਼ਨਾਂ ਬਣਾਈ ਹੋਈ ਹੈ, ਜੋ ਪਾਕਿਸਤਾਨ ਨੇ ਸੋ ਜੋ ਸਾਡੇ ਦੇਸ਼ ਦਾ ਮਾਹੌਲ ਕੀਤਾ ਹੋਇਆ, ਇਹ ਸਾਡੇ ਸਾਡੇ ਦੇਸ਼ ਦੇ ਬਿਜ਼ਨਸ ਨੂੰ, ਸਾਡੇ ਦੇਸ਼ ਦੀ ਜਿਹੜੀ ਇਹ ਤਰੱਕੀ ਚੱਲਦੀ ਪਈ ਆ, ਕਿਉਂਕਿ ਸਾਡਾ ਦੇਸ਼ ਪਾਕਿਸਤਾਨ ਤੋਂ ਨਾਲੋਂ ਦਸ ਤੋਂ ਵੀਹ ਤੋਂ ਤੀਹ ਗੁਣਾ ਅੱਗੇ ਜਾ ਰਿਹਾ ਵਾ, ਲੇਕਿਨ ਇਹੋ ਜਿਹੀਆਂ ਨਾਕਾਮ ਕੋਸ਼ਿਸ਼ਾਂ ਕਰਕੇ ਇਹ ਸਾਡੇ ਸ- ਦੇਸ਼ ਦੀ ਜਿਹੜੀ ਆਰਥਿਕ ਸਥਿਤੀ ਆ, ਉਹਨੂੰ ਵੀ ਖਰਾਬ ਕਰਨਾ ਚਾਹੁੰਦੇ ਆ। ਮੇਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਸੈਂਟਰ ਮੈਂ ਗਵਰਨਮੈਂਟ ਨੂੰ ਇਹ ਅ, ਪੁਰਜ਼ੋਰ ਅਪੀਲ ਆ ਕਿ ਇਹ ਦੋਨੋਂ ਟਾਰਗੇਟ ਕਰਕੇ ਇਹਨਾਂ ਦਾ ਪਾਕਿਸਤਾਨ ਮਾਰਿਆ ਜਾਵੇ ਤੇ ਜਿੰਨੇ ਵੀ ਇਸ ਅ, ਅ, ਵਾਰਦਾਤ ਦੇ ਵਿੱਚ ਜਿਹੜੇ ਸ਼ਮੂਲੀਅਤ ਹੁੰਦੀ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾਵੇ।
ਭਾਜੀ, ਆਮ ਲੋਕਾਂ ਨੂੰ ਕਿਸ ਚੀਜ਼ ਦੀ ਸਜ਼ਾ ਵਾ? ਆਮ ਆਮ ਲੋਕਾਂ ਨੂੰ ਇਸ ਵੇਲੇ ਬੜੀ ਸਜ਼ਾ, ਕਿਉਂਕਿ ਜਿਸ ਤਰੀਕੇ ਨਾਲ ਜੰਮੂ ਕਸ਼ਮੀਰ 'ਚ ਹੁਣ ਹਿਸਟੋਰੀਕਲ ਪਲੇਸ ਸੀ, ਉੱਥੇ ਲੋਕਾਂ ਨੇ ਬਹੁਤ ਸਾਰੇ ਨੇ ਘੁੰਮਣ ਜਾਣਾ ਸੀ, ਸੈਲਾਨੀਆਂ ਨੇ ਜਾਣਾ ਸੀ, ਪਰ ਹੁਣ ਉਹਨਾਂ ਦਾ ਵੀ ਕਿਤੇ ਨਾ ਕਿਤੇ ਕਾਰੋਬਾਰ ਠੱਪ ਆ ਔਰ ਇੰਨਾ ਕੁ ਡਰ, ਇੰਨਾ ਕੁ ਸਹਿਮ ਬਣ ਗਿਆ ਕਿ ਲੋਕ ਉੱਥੇ ਜਾਣਗੇ ਨਹੀਂ।
ਨਹੀਂ, ਦੇਖੋ, ਮਾਹੌਲ ਵੱਲ ਵੇਖ ਕੇ ਜਿਹੜੇ ਆਮ ਪਬਲਿਕ ਦਾ ਡਰ ਤੇ ਹੁੰਦਾ ਹੀ ਆ। ਦੇਖੋ, ਪਾਕਿਸਤਾਨ ਤੇ ਚਾਹੁੰਦਾ ਹੈ ਸਾਡੇ ਦੇਸ਼ ਦਾ ਜਿਹੜਾ ਵਾ ਅਹ, ਜਿਹੜੀ ਆ ਮ- ਮਾਹੌਲ ਖਰਾਬ ਹੋਏ, ਸਾਡੀ ਪੋਜੀਸ਼ਨ ਡਾਊਨ ਹੋਏ। ਬਾਕੀ ਅਸੀਂ ਸਾਰੀ ਕਾਂਗਰਸ ਪਾਰਟੀ ਜਿਹੜੀ ਆ ਸੈਂਟਰ ਸਰਕਾਰ ਦੇ ਨਾਲ ਆ, ਜੋ ਵੀ ਉਹ ਦੋਸ਼ੀਆਂ ਨੂੰ ਸਜ਼ਾ ਜਿਹੜੀ ਆ ਉਹ ਦੇਣਗੇ। ਕਾਂਗਰਸ ਪਾਰਟੀ ਪੂਰੀ ਦੇਸ਼ ਦੇ ਨਾਲ ਉਹ ਨਾਲ ਖੜੀ ਹੈ।
ਬਿਲਕੁਲ ਜ਼ਰੂਰੀ ਵੀ ਬਣਦਾ ਵਾ, ਇਸ ਵੇਲੇ ਆਪਾਂ ਰਾਜਨੀਤੀ ਤੋਂ ਉੱਠ ਕੇ ਤਾਂ ਸਾਨੂੰ ਇਹ ਕਦਮ ਜ਼ਰੂਰ ਚੁੱਕਣਾ ਚਾਹੀਦਾ ਸਾਰਿਆਂ ਨੂੰ।
ਬਿਲਕੁਲ, ਸਾਰੇ ਹੀ ਦੇਸ਼ ਦੇ ਨਾਲ ਅਸੀਂ ਸ- ਮਤਲਬ ਨਾਲ ਆ। ਇਸ ਪੱਖ ਤੋਂ ਜਿਹੜਾ ਦੇਸ਼ ਨਾਲ ਤਾਂ ਮਤਲਬ ਹੋਇਆ ਵਾ ਐਡਾ ਤਕੜਾ ਘਿਨਾਉਣਾ, ਉਹਦੇ ਪੱਖੋਂ ਅਸੀਂ ਅ, ਸੈਂਟਰ ਸਰਕਾਰ ਦੇ ਕਾਂਗਰਸ ਪਾਰਟੀ ਨਾਲ ਆ।
ਸਰੀਨ ਸਾਹਿਬ, ਆਮ ਲੋਕ ਬੜੇ ਹੁਣ ਉਹਨਾਂ ਨੂੰ ਵੀ ਬੜੇ ਸਾਹਮਣਾ ਕਰਨਾ ਪੈਣਾ ਮੁਸ਼ਕਲਾਂ ਦਾ, ਕਿਉਂਕਿ ਉਹਨਾਂ ਦੇ ਕਾਰੋਬਾਰ ਬੰਦ ਹੋ ਜਾਣੀਆਂ, ਦੁਕਾਨਦਾਰੀਆਂ ਬੰਦ ਹੋ ਜਾਣੀਆਂ, ਬਹੁਤ ਘੱਟ ਲੋਕ ਜਾਣਗੇ, ਬਹੁਤ ਨੁਕਸਾਨ ਉਹਨਾਂ ਨੂੰ ਹੋਏਗਾ।
ਇਹ ਬਹੁਤ ਹੀ ਮਾੜੀ ਘਟਨਾ ਹੋਈ ਜਿਹੜੀ ਉਸ ਦਿਨ ਹੋਈ ਹੈ।
ਤੇ ਅਸੀਂ ਇਹਦੀ ਪੁਰਜੋਰ ਨਿੰਦਾ ਕਰਦੇ ਹਾਂ ਔਰ ਉਹਨਾਂ ਨੂੰ ਆਰਥਿਕ ਤੌਰ ਦੇ ਉੱਤੇ ਵੀ ਬੜਾ ਕਸ਼ਮੀਰੀਆਂ ਨੂੰ ਸਾਹਮਣਾ ਕਰਨਾ ਪੈਣਾ। ਜਿਹੜੇ ਲੋਕ ਬੜੇ ਅੱਗੇ ਜਾਂਦੇ ਸੀ, ਪਰ ਉਹਨਾਂ ਦੇ ਉੱਤੇ ਕਦੀ ਵੀ ਇਸ ਤਰ੍ਹਾਂ ਦਾ, ਜਿਹੜੇ ਸੈਲਾਨੀ ਹੁੰਦੇ ਸੀ ਉਹਨਾਂ ਦੇ ਇਹੋ ਜਿਹਾ ਅਟੈਕ ਨਹੀਂ ਸੀ ਹੁੰਦਾ, ਜਿਹੜਾ ਕਿ ਇਹ ਪਹਿਲੀ ਵਾਰੀ ਮਤਲਬ ਹੋਇਆ ਵਾ ਅਟੈਕ। ਤੇ ਉਹਦਾ ਅਸੀਂ ਪੁਰਜੋਰ ਸਾਰੇ ਨਿੰਦਾ ਕਰਦੇ ਹਾਂ ਔਰ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਵੀ ਔਰ ਉੱਥੋਂ ਦੀ ਗੌਰਮੈਂਟ ਨੂੰ ਵੀ ਵੀ ਜੋ ਸਖਤੀ ਤੋਂ ਸਖਤੀ ਵਰਤੀ ਜਾ ਸਕਦੀ, ਜੋ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾ ਸਕਦੀਆਂ, ਵੱਧ ਤੋਂ ਵੱਧ ਦਿੱਤੀਆਂ ਜਾਣ ਜੀ।
ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਆਮ ਲੋਕ ਹੀ ਪਿਸਦੇ ਨੇ, ਚਾਹੇ ਭਾਰਤੀ ਹੋਣ, ਚਾਹੇ ਉਹ ਪਾਕਿਸਤਾਨੀ, ਚਾਹੇ ਹੋਰ ਕਿਸੇ ਸਟੇਟ ਦੇ ਹੋਣ, ਪਿਸਦੇ ਆਮ ਲੋਕ ਨੇ। ਪਰ ਉਹਨਾਂ ਦਾ ਵੀ ਕੋਈ ਨਾ ਕੋਈ ਸੋਲੂਸ਼ਨ ਹੋਣਾ ਚਾਹੀਦਾ ਨਾ, ਉਹਨਾਂ ਨੂੰ ਕਿਉਂ ਇਸ ਤੰਗੀ ਦਾ, ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਪਰ ਹੁਣ ਉੱਥੋਂ ਦੇ ਹਾਲਾਤ ਹੀ ਇਹੋ ਜਿਹੇ ਨੇ ਜਿਹੜੇ ਮਤਲਬ ਜਾਂ ਤੇ ਉਹ ਬਿਲਕੁਲ ਜਿਹੜੇ ਉੱਥੋਂ ਦੇ ਲੋਕ ਰਹਿਣ ਵਾਲੇ ਨੇ ਉਹ ਤਾਂ ਨਹੀਂ ਚਾਹੁੰਦੇ ਵੀ ਇਹੋ ਜਿਹੀਆਂ ਘਟਨਾਵਾਂ ਵਾਪਰਨ, ਕਿਉਂਕਿ ਉਹ ਲੋਕ ਜਿਹੜੇ ਨੇ ਇਹਨਾਂ ਸੈਲਾਨੀਆਂ 'ਤੇ ਹੀ ਨਿਰਭਰ ਹਨ ਵੀ ਇਹ ਲੋਕ ਜਾਂਦੇ ਆ ਤੇ ਉਹਨਾਂ ਦਾ ਰੁਜ਼ਗਾਰ, ਰੋਟੀ ਰੋਜੀ ਚੱਲਦੀ ਆ, ਤੇ ਉਹ ਨਹੀਂ ਚਾਹੁੰਦੇ। ਪਰ ਇਹ ਕਿਤੇ ਨਾ ਕਿਤੇ ਪਾਕਿਸਤਾਨ ਦਾ ਸਿੱਧੇ ਤੌਰ ਦੇ ਉੱਤੇ ਹੱਥ ਵਾ ਔਰ ਪਾਕਿਸਤਾਨੀਆਂ ਨੇ ਇਹ ਵਾਲਾ ਜਿਹੜਾ ਕਿ ਨਹੀਂ ਜਿਹੜਾ ਅਟੈਕ ਕਰਵਾਇਆ ਔਰ ਮਾੜਾ ਕੰਮ ਕੀਤਾ ਵਾ। ਇਹਦੀ ਪੁਰਜੋਰ ਆਪਾਂ ਨਿੰਦਾ ਕਰਨੇ ਆ। ਸਾਰਾ ਭਾਰਤ ਹੰਝੂਆਂ ਨਾਲ ਰੋ ਰਿਹਾ ਵਾ ਉਸ ਘਟਨਾ ਨੂੰ, ਜਦੋਂ ਦਾ ਇਹ ਘਟਨਾ ਹੋਈ ਹੈ ਸਾਰੇ ਰੋ ਰਹੇ ਨੇ ਇਸ ਮਸਲੇ।
ਜੀ ਬਿਲਕੁਲ, ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਈ ਇਸ ਦਰਦਨਾਕ ਘਟਨਾ ਤੋਂ ਬਾਅਦ ਹਰ ਇੱਕ ਭਾਰਤੀ ਦੀ ਅੱਖ ਜਿਹੜੀ ਹੈ ਨਮ ਹੋਈ ਹੈ, ਤਾਂ ਅਪੀਲ ਕਰਦੇ ਨੇ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।